ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਆ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਲਓ ਜੀ, ਆਪਾਂ ਇਸ ਤਰੀਕੇ ਨਾਲ ਬਰਤਨ ਸਾਫ਼ ਕਰਦੇ ਹਾਂ। ਆਪਾਂ ਇਸ ਤਰੀਕੇ ਨਾਲ ਜਿਹੜੀ ਕੜਾਹੀਆਂ ਦੇ ਉੱਪਰ ਕਾਲਸ ਲੱਗ ਜਾਂਦੀ ਹੈ ਤੇ ਵਿੱਚੋਂ ਵੀ ਇਸ ਤਰੀਕੇ ਨਾਲ ਹੋ ਜਾਂਦੇ ਆ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਦੇ ਹਾਂ ਅੱਜ ਤੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਵੀਡੀਓ ਵਿੱਚ। ਤੇ ਦੇਖੋ ਜੀ, ਆਪਾਂ ਇਹਨੂੰ ਬਾਹਰ ਲਿਜਾ ਕੇ ਰਸੋਈ ਤੋਂ ਫਿਰ ਇਹ ਸਾਫ਼ ਕਰਦੇ ਹਾਂ। ਤੇ ਲਓ ਜੀ, ਆਪਾਂ ਇਹਨੂੰ ਮਾਂਜਣ ਲੱਗੇ ਹਾਂ ਕੜਾਹੀਏ ਨੂੰ। ਇਹ ਦੇਖੋ, ਇਸ ਤਰੀਕੇ ਨਾਲ ਕਾਲਾ ਹੋ ਜਾਂਦਾ ਗੈਸ ਤੇ ਹਰ ਵਕਤ ਵਰਤਣ ਨਾਲ ਜੀ। ਤੇ ਆਪਾਂ ਇਹ ਤਿੰਨ ਆਈਟਮਾਂ ਨਾਲ ਆਪਾਂ ਇਹਨੂੰ ਠੀਕ ਕਰਦੇ ਹਾਂ, ਸਵਾਰ ਕੇ ਸਾਫ਼ ਕਰਦੇ ਹਾਂ। ਇੱਕ ਆਪਾਂ ਇੱਧਰ ਨਿੰਬੂ ਲੈ ਲਿਆ, ਇੱਕ ਆਪਾਂ ਇਹ ਲੈ ਲਿਆ ਜੀ ਨਿੰਬੂ ਤੋਂ ਬਣਿਆ ਹੋਇਆ ਵਿਮ, ਤੇ ਇੱਕ ਆਪਾਂ ਇਹ ਸਾਬਣ ਲੈਤੀ ਹੈ ਜੀ, ਇੱਕ ਆਪਾਂ ਥੋੜ੍ਹੀ ਜਿਹੀ ਬਰੇਤੀ ਲੈਂਦੇ ਹਾਂ ਜੀ। ਆਪਾਂ ਇਹ ਬਰੇਤੀ ਨਾਲ, ਬਰੇਤੀ ਬਹੁਤ ਹੀ ਵਧੀਆ ਚੀਜ਼ ਆ ਜੀ, ਇਹਦੇ ਨਾਲ ਆਪਾਂ ਇਹਨੂੰ ਸਾਫ਼ ਕਰਦੇ ਹਾਂ। ਇਹ ਕਾਲਸ ਸਾਰੀ ਵੱਢ ਦੂਗੀ। ਤੇ ਲਓ ਜੀ, ਆਪਾਂ ਸਾਫ਼ ਕਰਦੇ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਦੇਖਿਓ ਜੀ, ਵੀਡੀਓ ਸੋਹਣੀਆਂ ਸੋਹਣੀਆਂ ਦੇਖਣ ਵਾਸਤੇ। ਆਪਾਂ ਇੱਥੇ ਥੋੜ੍ਹਾ ਜਿਹਾ ਆਪਾਂ ਇਹਦੇ ਉੱਪਰ ਵਿਮ ਪਾ ਲੈਂਦੇ ਹਾਂ। ਇਹਨੂੰ ਇਸ ਤਰੀਕੇ ਨਾਲ ਨਾ ਐਂ ਲਾ ਦਿੰਦੇ ਹਾਂ। ਜੇਕਰ ਕਾਲਸ ਬਾਹਲੀ ਜੰਮੀ ਵੀ ਹੋਵੇ ਤਾਂ ਆਪਾਂ ਇਸ ਨੂੰ ਇਸ ਤਰੀਕੇ ਨਾਲ ਆਪਾਂ ਡਲਾ ਵੀ ਲੈ ਸਕਦੇ ਹਾਂ। ਐਡਾ ਕੁ ਡਲਾ ਲੈ ਕੇ ਆਪਾਂ ਇਹਨੂੰ ਐਂ ਘਸਾ ਸਕਦੇ ਹਾਂ। ਇਹ ਰੇਗਮਾਰ ਦੀ ਵਰਤੋਂ ਵੀ ਕਰ ਸਕਦੇ ਹਾਂ ਇਸ ਤਰ੍ਹਾਂ। ਇਹ ਆਪਾਂ ਇਸ ਤਰੀਕੇ ਨਾਲ ਇਹਨੂੰ ਐਂ ਚਿੱਟਾ ਕੱਢ ਸਕਦੇ ਹਾਂ। ਹੈਗੀ ਆਪਣੀ ਬਹੁਤ ਜ਼ਿਆਦਾ ਕਾਲਸ ਸੀ ਤੇ ਆਪਾਂ ਹੁਣ ਇਹਦੇ 'ਤੇ ਮਾੜਾ ਜਿਹਾ ਵਿਮ ਹੋਰ ਪਾ ਕੇ ਮਾੜਾ ਜਿਹਾ, ਤੇ ਆਪਾਂ ਇਹਨੂੰ ਹੁਣ ਬਰੇਤੀ ਨਾਲ ਆਪਾਂ ਇਹਨੂੰ ਮਾਂਜਦੇ ਹਾਂ। ਮਾੜਾ ਜਿਹਾ ਪਾਣੀ ਪਾ ਲਿਆ ਆਪਾਂ ਇਹਦੇ ਉੱਪਰ ਤੇ ਹੁਣ ਆਪਾਂ ਇਸ ਨੂੰ ਦੱਬ ਕੇ ਪੂਰੇ ਜ਼ੋਰ ਦੀ ਆਪਾਂ ਇਹਨੂੰ ਮਾਂਜ ਤੇ ਲਓ ਜੀ, ਇਹ ਬਹੁਤ ਵਧੀਆ ਬਣ ਗਿਆ। ਮਿਹਨਤ ਤਾਂ ਬਹੁਤ ਆ ਜੀ, ਕਾਲਸ ਜਦੋਂ ਲੱਗ ਜੇ ਬਹੁਤ ਜ਼ਿਆਦਾ ਮਸਾਂ ਲਹਿੰਦੀ ਆ। ਤੇ ਪਰ ਆਪਾਂ ਇਹ ਕੁਛ ਛੋਟੇ ਜਿਹੇ ਡਲੇ ਨਾਲ ਆਪਾਂ ਉਹਦੀ ਮਦਦ ਨਾਲ ਕੁਛ ਆਪਾਂ ਵਿਮ ਪਾ ਕੇ, ਗਰਮ ਪਾਣੀ ਪਾ ਕੇ ਤੇ ਆਪਾਂ ਉਹਦੀ ਮਦਦ ਨਾਲ ਆਪਾਂ ਇਹਨੂੰ ਬਹੁਤ ਵਧੀਆ ਬਣਾ ਲਿਆ, ਬਹੁਤ ਵਧੀਆ ਬਣ ਗਿਆ ਇਹ। ਤੇ ਲਓ ਜੀ, ਆਪਾਂ ਹੁਣ ਇਹਨੂੰ ਇੱਕ ਵਾਰੀ ਦੱਬ ਕੇ ਮਾਂਜਦੇ ਆਂਗੇ। ਆਪਾਂ ਹੁਣ ਇਹਨੂੰ ਬਰੇਤੀ ਨਾਲ ਮਾਂਜਦੇ ਹਾਂ ਦੱਬ ਕੇ, ਨਾਲੇ ਤਾਂ ਇਹਦੀ ਚਮਕ ਆ ਜੂ ਬਰੇਤੀ ਨਾਲ, ਨਾਲੇ ਇਹ ਬਹੁਤ ਸੋਹਣਾ ਬਣ ਜੂ। ਮਾੜੀ ਮੋਟੀ ਜਿਹੜੀ ਕਾਲਸ ਲਹਿ ਗਈ, ਉਹ ਪੱਟੀ ਜਾਊਗੀ ਇਹਦੀ। ਤੇ ਲਓ ਜੀ, ਆਪਣਾ ਕੜਾਹੀ ਇਸ ਤਰੀਕੇ ਨਾਲ ਆਪਾਂ ਸਾਫ਼ ਕਰ ਦਿੱਤਾ, ਬਹੁਤ ਹੀ ਸੋਹਣਾ ਬਣ ਗਿਆ। ਆਪਾਂ ਦਿਖਾਉਣੇ ਆ ਇਹਦਾ ਦੂਸਰਾ ਪਾਸਾ ਕਰਕੇ, ਦੇਖੋ ਕਿੰਨਾ ਵਧੀਆ ਬਣ ਗਿਆ। ਆਪਾਂ ਇਹ ਬਰੇਤੀ, ਵਿਮ ਤੇ ਦੋ ਤਿੰਨ ਚੀਜ਼ਾਂ ਦੀ ਵਰਤੋਂ ਨਾਲ ਲੋਟ ਕਰਿਆ ਹੈਗਾ। ਤੇ ਥੋੜ੍ਹਾ ਆਪਾਂ ਗਰਮ ਪਾਣੀ ਵੀ ਪਾਇਆ ਸੀ ਵਿੱਚ, ਕਿਉਂਕਿ ਗਰਮ ਪਾਣੀ ਨਾਲ ਮੈਲ ਉਹਦੀ ਹੁੰਦੀ ਹੈ ਜਿਹੜੀ ਜੰਮੀ ਹੋਈ ਗੱਭ ਦੀ, ਉਹ ਪੋਲੀ ਹੋ ਜਾਂਦੀ ਹੈ। ਤੇ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਵਾਸਤੇ। ਲਓ ਜੀ, ਦੇਖੋ ਕੜਾਹੀ ਆ ਕਿੰਨਾ ਚਮਕਦਾ, ਇੱਕ ਬਹੁਤ ਵਧੀਆ ਬਣ ਗਿਆ ਜੀ। ਬਾਹਲੀ ਮੈਲ ਚੜ੍ਹੀ ਹੋਈ ਸੀ, ਤੁਸੀਂ ਵੀਡੀਓ ਵਿੱਚ ਦੇਖ ਹੀ ਲਿਓ ਜੀ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਸਾਫ਼ ਕਰਿਆ ਗਾ।